ਸਤਿ ਸ਼੍ਰੀ ਅਕਾਲ ਜੀ ਪਿਆਰੇ ਦੋਸਤੋ, ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਹੈ ਜੀ ਸਾਡਾ ਨਵਾਂ ਵਲੌਗ। ਇਹ ਹੈ ਜੀ ਅਸੀਂ ਚੱਲੇ ਅੱਜ ਗੀਤ ਦੀ ਸ਼ੂਟਿੰਗ ਕਰਨ, ਪਰ ਅਸੀਂ ਥੋੜਾ ਲੇਟ ਹੋ ਗਏ ਆ। ਨਾਲ ਹੀ ਰੋਟੀਆਂ ਚੱਕੀ ਫਿਰਦੇ ਹੈਗੇ ਆ ਤੇ ਨਾਲ ਹੀ ਅਸੀਂ ਵਲੌਗ ਸ਼ੁਰੂ ਕਰ ਲਿਆ। ਪਰ ਉੱਠੇ ਤਾਂ ਬਹੁਤ ਜਲਦੀ ਸੀਗੇ, ਪਰ ਬੱਚਿਆਂ ਦੇ ਕਰਕੇ ਅਸੀਂ ਥੋੜਾ ਲੇਟ ਹੋ ਗਏ। ਤੇ ਆਜੋ ਫਿਰ ਮਿਲਦੇ ਆ ਸਾਡੇ ਨਵੇਂ ਵਲੌਗ ਤੇ, ਸਾਡੇ ਨਵੇਂ ਗੀਤ ਦੀ ਸ਼ੂਟਿੰਗ ਤੇ। ਆਜੋ ਜੀ। ਅਸੀਂ ਚੱਲ ਪਏ ਘਰੋਂ ਸ਼ੂਟਿੰਗ ਤੇ।
ਲੈ ਵੀ ਮਣੀ ਮਾੜਾ ਜਿਹਾ ਝਾਕੀ।
ਇੱਧਰ ਝਾਕਦੇ ਝਾਕਦੇ ਕਿਤੇ
ਮਾੜਾ ਜਿਹਾ ਝਾਕਾ।
ਹਾਂ, ਮਾੜਾ ਜਿਹਾ ਝਾਕ।
ਨਛੱਤਰ ਗੱਲ ਰਸਤੇ 'ਚ। ਤੁਸੀਂ ਸਾਡੇ ਵੱਲ ਵੇਖੋਗੇ ਵੀ ਕਿਵੇਂ ਕੰਬਲ ਕੁੰਬਲ ਰੱਖਿਆ, ਪਰ ਸਾਡੇ ਨਾਲ ਛੋਟੇ ਬੱਚੇ ਕਰਕੇ ਨਾ ਸ਼ੂਟਿੰਗ ਤੇ ਕਈ ਵਾਰ ਬੱਚਾ ਸੌ ਜਾਂਦਾ ਹੈ, ਤੇ ਇਹਨਾਂ ਦਾ ਪ੍ਰਬੰਧ ਵੀ ਅਸੀਂ ਨਾਲ ਕਰਕੇ ਲੈ ਕੇ ਚੱਲੇ।
ਲਓ ਬਈ,
ਹਾਂਜੀ, ਓਏ ਅਸੀਂ ਚੱਲੇ ਜੀ।
ਹੁਣ ਅਸੀਂ ਚੱਲੇ ਆ ਗਾਣੇ ਦੇ ਸ਼ੂਟ ਤੇ।
ਹਾਂਜੀ,
ਸਾਡੇ ਵਲੌਗ ਨਾਲ ਐਂਡ ਤੱਕ ਜ਼ਰੂਰ ਜੁੜੇ ਰਹੋ ਤੇ ਵਲੌਗ ਬਹੁਤ ਇੰਟਰਸਟਿੰਗ ਹੋਣ ਵਾਲਾ। ਦੱਸਾਂਗੇ ਗਾਣੇ ਦੀ ਅੱਜ ਵੀ ਸ਼ੂਟ ਕਿਵੇਂ ਕਰਦੇ ਆ ਤੇ ਤੁਹਾਨੂੰ ਸਾਰਾ ਉੱਥੇ ਦਾ ਦਿਖਾਵਾਂਗੇ, ਲੋਕੇਸ਼ਨ ਦਿਖਾਵਾਂਗੇ ਵੀ ਕਿੱਥੇ ਆ। ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਵਲੌਗ ਨਾਲ ਜੁੜੇ ਰਹੋ। ਇਹ ਕਰੋ ਬਾਏ ਫਿਰ ਸਾਰੇ।
ਹਾਏ ਹਾਏ ਆ, ਹਜੇ ਬਾਈ ਨਹੀਂ ਹੋਇਆ
ਲਓ ਜੀ, ਮਿਲਦੇ ਆਂ ਜੀ ਫਿਰ ਆਪਾਂ ਹੁਣ ਸ਼ੂਟ ਤੇ। ਲਓ ਜੀ, ਹੁਣ ਅਸੀਂ ਚੜ ਗਏ ਆ ਜੀ ਭਦੌੜ ਵਾਲੀ ਸੜਕ,
ਜੀ। ਅਸੀਂ ਭਗਤਾ ਸ਼ਹਿਰ ਲੰਘ ਚੁੱਕੇ ਹਾਂ, ਕਿਉਂਕਿ ਉੱਥੇ ਥੋੜਾ ਟ੍ਰੈਫਿਕ ਜ਼ਿਆਦਾ ਸੀ।
ਲੰਘ ਚੁੱਕੇ ਆ
ਇੱਕ ਅਸੀਂ ਆਪਦੇ ਕੰਮ 'ਚ ਥੋੜੇ ਬਿਜ਼ੀ ਸੀ, ਇਸ ਕਰਕੇ ਭਗਤਾ ਤੁਹਾਨੂੰ ਦਿਖਾਇਆ ਨਹੀਂ। ਭੂਤਾਂ ਵਾਲਾ ਸ਼ਹਿਰ ਜਿਹੜਾ, ਭੂਤਾਂ ਵਾਲਾ ਭੂਤ
ਭੂਤਾਂ ਵਾਲਾ ਸ਼ਹਿਰ। ਇਹ ਹੁਣ ਅਸੀਂ ਭਦੌੜ ਅਰਜਨ ਢਿੱਲੋਂ ਦਾ ਸ਼ਹਿਰ, ਅਸੀਂ ਹੁਣ ਉੱਥੇ ਚੱਲੇ ਆ ਤੇ ਉਹ ਪਿੰਡ ਸੜਕ ਅਸੀਂ ਚੜ੍ਹ ਚੁੱਕੇ ਆ ਤੇ ਜਦੋਂ ਅਸੀਂ ਐਂਟਰ ਹੋਵਾਂਗੇ ਤੁਹਾਨੂੰ ਦਿਖਾਵਾਂਗੇ ਅਸੀਂ। ਤੇ ਸਾਡਾ ਸ਼ੂਟ ਵੀ ਉੱਥੇ ਹੀ ਆ ਭਦੌੜ, ਅਰਜਨ ਬਾਈ ਦੇ ਪਿੰਡ, ਤੇ ਲੋਕੇਸ਼ਨ ਦਿਖਾਵਾਂਗੇ ਤੁਹਾਨੂੰ ਸਾਰੀ ਵੀ ਕਿੱਥੇ ਅਸੀਂ ਗਾਣਾ ਸ਼ੂਟ ਕਰਨਾ।
ਲੋਕੇਸ਼ਨ ਤੇ ਜਾ ਕੇ ਵੀ ਸਾਰੀ ਲੋਕੇਸ਼ਨ ਵੀ ਦਿਖਾਵਾਂਗੇ ਤੁਹਾਨੂੰ।
ਬਸ ਵਲੌਗ ਨਾਲ ਜੁੜੇ ਰਹੋ ਐਂਡ ਤੱਕ, ਫਿਰ ਤੁਹਾਨੂੰ ਸਾਰਾ ਕੁਝ ਪਤਾ ਲੱਗੂਗਾ। ਜੇ ਅੱਧ ਵਿਚਾਲੇ ਛੱਡਤਾ ਫਿਰ ਤੁਹਾਡੇ ਕੱਖ ਨਹੀਂ ਪੱਲੇ ਪੈਣਾ।
ਪਤਾ ਨਹੀਂ ਲੱਗਣਾ ਵੀ ਇਹ ਸੜਕ ਤੇ ਤੁਰੇ ਫਿਰਦੇ ਕਿ ਕੀ ਕਰਦੇ ਆ।
ਹਾਂ, ਕਿੱਥੇ ਫਿਰਦੇ ਆ ਇਹ। ਲਓ ਜੀ, ਮਿਲਦੇ ਹਾਂ ਜੀ ਤੁਹਾਨੂੰ ਅੱਗੇ ਚੱਲ ਕੇ ਜੀ ਹੁਣ।
ਵੈਸੇ ਚੱਲੇ ਤਾਂ ਅਸੀਂ ਗੀਤ ਸ਼ੂਟ ਕਰਨ, ਨਾਲ ਨਾਲ ਤੁਹਾਨੂੰ ਅੱਜ ਕੱਲ ਹਰਿਆਲੀ ਹੈ ਜਿਹੜੀ ਉਹ ਜਮਾਂ ਖਤਮ ਹੁੰਦੀ ਜਾ ਰਹੀ ਹੈ। ਪਰ ਆ ਦੇਖੋ ਜਿਹੜਾ ਹੈਗਾ ਵੀ ਭਦੌੜ ਤੋਂ ਬਾਰਾਂ ਕਿਲੋਮੀਟਰ ਪਿੱਛੇ ਆ।
ਬਾਰਾਂ, ਹਾਂ,
ਹਾਂਜੀ ਹਾਂਜੀ।
ਹਾਂ, ਬਾਰਾਂ ਤੇਰਾਂ ਕਿਲੋਮੀਟਰ ਪਿੱਛੇ ਆ।
ਬਾਰਾਂ ਤੇਰਾਂ ਕਿਲੋਮੀਟਰ ਪਿੱਛੇ।
ਇੱਥੇ ਪੂਰਾ ਜੰਗਲ ਹੀ ਬਣਿਆ ਵਾ ਸਾਰਾ ਏਰੀਆ, ਇਹ ਬਹੁਤ ਵਧੀਆ ਲੱਗ ਰਿਹਾ ਹੈਗਾ। ਇਹ ਜੰਗਲ ਦੀ ਫੀਲਿੰਗ ਹੀ ਆ ਰਹੀ ਹੈ ਜਾਂਦੇ ਅੱਜ ਕੱਲ, ਪਰ ਹਰਿਆਲੀ ਹੈ ਜਿਹੜੀ ਉਹ ਜਮਾਂ ਖਤਮ ਹੀ ਹੋ ਗਈ ਹੈ।
ਲਓ ਜੀ, ਅਸੀਂ ਪਹੁੰਚ ਗਏ ਬਾਈ ਅਰਜਨ ਢਿੱਲੋਂ ਦੇ ਪਿੰਡ ਭਦੌੜ।
ਹੂੰ
ਅੱਜ ਮਿਲਦੇ ਆ। ਮੇਰੀ ਬਣਾ ਬਾਈ ਮੈਂ
ਹਾਂ ਹਾਂ ਹਾਂ, ਬੋਲੋ ਬੋਲੋ।
ਇੱਧਰ ਵੀਡੀਓ ਵੀ ਬਣਾਓ ਸਾਡੇ ਨਾ ਇੱਧਰ।
ਹਾਂ, ਇੱਧਰ ਮੇਰੀ ਬਣਾਓ, ਮੈਂ ਦੱਸੂ।
ਤੇ
ਪਹੁੰਚ ਗਏ ਜੀ ਪਿੰਡ ਅਰਜਨ ਬਾਈ ਦੇ ਢਿੱਲੋਂ ਦੇ ਭਦੌੜ ਪਿੰਡ। ਮਿਲਦੇ ਆ ਫਿਰ ਬਾਈ ਨੂੰ। ਬਹੁਤ ਨਾਂ ਬਾਈ ਦਾ, ਬਹੁਤ ਵਧੀਆ ਸਿੰਗਰ ਆ ਜੀ।
ਬਹੁਤ ਵਧੀਆ ਲਿਖਦੇ ਆ
ਹਾਂ, ਬਹੁਤ ਵਧੀਆ ਲਿਖ ਗਿਆ, ਬਹੁਤ ਵਧੀਆ ਲਿਖਦੇ ਆ।
ਤੇ ਸਾਡੀ ਸ਼ੂਟਿੰਗ ਵੀ ਇੱਥੇ ਹੀ ਹੈ।
ਤੇ ਸਾਡੀ ਸ਼ੂਟਿੰਗ ਅੱਜ ਬਾਈ ਅਰਜਨ ਢਿੱਲੋਂ ਦੇ ਪਿੰਡ, ਬਾਈ ਨੂੰ ਮਿਲਦੇ ਆ। ਬਹੁਤ ਚਾਅ ਆ, ਬਹੁਤ ਜੀ ਕਰਦਾ ਜੀ ਬਾਈ ਨੂੰ ਮਿਲ ਕੇ। ਠੀਕ ਹੈ ਜੀ, ਫਿਰ ਮਿਲਦੇ ਆ ਬਾਈ।
ਓਕੇ ਜੀ, ਮਿਲਦੇ ਜੀ ਹੁਣ ਤੁਹਾਨੂੰ ਸ਼ੂਟ ਤੇ, ਤੇ ਦਿਖਾਵਾਂਗੇ ਉੱਥੇ ਵੀ ਸ਼ੂਟ ਦਾ ਆਪਾਂ ਕਿੱਦਾਂ ਦਾ ਹੈਗਾ ਪ੍ਰੋਸੈਸ। ਤੇ
ਤੇ ਹੁਣ ਰਾਹ ਭੁੱਲ ਗਏ, ਵੇਖ ਪੁੱਛ ਗਏ ਕਿੱਥੇ ਲੋਕੇਸ਼ਨ।
ਰਾਹ ਭੁੱਲ ਗਏ ਸੀ, ਪੁੱਛ ਲਗੇ ਕਿਹੜਾ ਇੱਕ ਵਾਰੀ। ਇਹ ਨਾ ਤੋੜ ਪੁੱਤ ਖਰਾਬ ਹੋ ਜੂ।
ਤੇ ਲਓ ਜੀ, ਹੁਣ ਤੁਹਾਨੂੰ ਮਿਲਦੇ ਸ਼ੂਟ ਤੇ, ਵਲੌਗ ਨਾਲ ਬਣੇ ਰਹੋ।
ਹਾਂ, ਇਹਨਾਂ ਨੂੰ ਇਹੀ ਆ ਤਪਾ ਲਿਖਿਆ ਤਪਾ।
ਲਓ, ਮਣੀ ਭੁੱਲ ਗਿਆ, ਮਣੀ ਭੁੱਲ ਗਿਆ ਜੀ ਸਾਡਾ ਰਾਹ, ਤੇ ਚੱਲ ਵੜਿਆ ਅੱਗੇ ਇਹਨੂੰ।
ਜਾਂਦੇ ਜਾਂਦੇ ਜਾਂਦੇ, ਕੁਛ ਨਹੀਂ, ਜਾਂਦੇ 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 ਜਾਂਦੇ।
ਅਸੀਂ ਮੁੜਨੀ ਪਿਛਲੀ ਸੜਕ ਤੇ, ਮਣੀ ਕਾਲੀ ਕਾਲੀ ਤੇ ਮੁੜ ਗਿਆ ਅੱਗੇ
ਅਰਜਨ ਢਿੱਲੋਂ ਦੇ ਚਾਅ ਚ।
ਅਰਜਨ ਢਿੱਲੋਂ ਦੇ ਚਾਹ 'ਚ।
ਚੱਲ ਇੱਧਰ ਮੁੜ ਮਨ, ਤੇਰੇ ਹੱਥ
ਇੱਧਰ ਇੱਧਰ ਬਾਈ ਅਰਜਨ ਢਿੱਲੋਂ ਦਾ ਘਰ ਇੱਧਰ ਆ ਜੀ।
ਪਰ
ਅਸੀਂ ਇੱਧਰ ਮੋੜਨ ਲੱਗੇ ਆ, ਪਹਿਲਾਂ ਗਾਂਹ ਲੰਘ ਗਏ ਸੀਗੇ। ਤੇ ਬਾਈ ਨੂੰ ਅੱਜ ਮਿਲ ਕੇ ਹੀ ਜਾਣਾ ਜੇ ਬਾਈ ਹੋਇਆ ਤਾਂ, ਪਰ ਵੈਸੇ ਸਾਡਾ ਬਾਈ ਨਾਲ ਕੰਟੈਕਟ ਨਹੀਂ ਹੋਇਆ।
ਇੱਧਰ ਜਵਾਕਾਂ ਨੂੰ ਕੁਛ ਖਾਣ ਨੂੰ ਲੈ ਦੀ, ਉੱਥੇ ਮੁੜ ਕੇ ਰੌਲਾ ਪਾਉਣਗੇ।
ਹਾਂ,
ਤੇ
ਜਵਾਕਾਂ ਨੂੰ ਬਾਈ ਅਰਜਨ ਢਿੱਲੋਂ ਦੇ ਘਰੋਂ ਹੀ ਚਾਹ ਪਿਆਵਾਂਗੇ।
ਅਰਜਨ ਢਿੱਲੋਂ ਰਿਸਪੈਕਟਡ ਬੰਦਾ ਬਈ ਸਾਡਾ, ਬੜਾ ਘੈਂਟ ਆ।
ਬਹੁਤ ਬਾਈ ਨਾਲ ਦਿਲੋਂ ਪ੍ਰੇਮ ਆ। ਟੈਟੂ ਬਣਵਾਉਣਾ ਬਾਈ ਦਾ ਜਿੱਤੇ ਬਾਈ ਮਿਲ ਗਿਆ ਆਪਾਂ ਨੂੰ ਉੱਤੇ ਅਗਲੇ ਦਿਨ ਹੀ।
ਹਾਂ,
ਅੱਛਾ, ਇੱਧਰ ਇੱਧਰ ਆ। ਅੱਛਾ, ਉਹ
ਹਾਂ,
ਲਓ ਜੀ, ਅਸੀਂ ਲਕੇ ਆਪਣੀ ਲੋਕੇਸ਼ਨ ਵੱਲ ਨੂੰ ਗੱਡੀ ਮੋੜ ਲਈ ਹੈ ਜੀ, ਤੇ ਆਹ ਰਾਹ ਸਿੱਧਾ ਲੋਕੇਸ਼ਨ ਤੇ ਹੀ ਜਾਂਦਾ। ਹੁਣ ਤੁਹਾਨੂੰ ਅੱਗੇ ਅੱਗੇ ਦਿਖਾਵਾਂਗੇ ਅਸੀਂ ਸਾਰਾ ਕੁਝ।
ਸਿੱਧਾ ਮੇਰੇ ਸਾਹਮਣੇ ਹਨਾ, ਥੱਲੇ ਉਤਰ ਕੇ
ਹਾਂ, ਸਿੱਧਾ ਹੀ ਲੈ ਚੱਲੋ।
ਇਹ ਚੌੜਨਾ ਪਿਆ ਕਰੋ। ਇਹ ਅੱਗੇ ਤਾਂ ਬਹੁਤ ਨਹਿਰ ਉਹ ਸੀਗੀ, ਵਗਦੀ ਸੀਗੀ।
ਇੱਧਰ ਹੀ ਨਹਿਰ ਵੀ ਪਾਣੀ ਪਾਣੀ ਹੋਈ ਪਈ ਆ।
ਇੱਧਰ ਮੰਨ, ਤੇਰੇ ਹੱਥ ਹੀ ਮੁੜਨਾ।
ਆ ਵੀ ਲਿਖਿਆ ਹੋਊਗਾ,
ਹੂੰ
ਇੱਥੇ ਲਿਖੀ ਹੋ
ਆ ਕੀ ਲਿਖਿਆ ਹੋਇਆ?
ਇਹ ਤਾਂ ਗੁਰਦੁਆਰਾ ਬਖਸ਼ਣਹਾਰ ਸਾਹਿਬ ਬਖਸ਼ੋ।
ਇਹ ਤਾਂ ਮ- ਚੱਲ ਮੰਨੇ, ਚੱਲ ਚੱਲ। ਬਾਈ ਜਗਦੀਪ ਦਾ ਫੋਨ ਆਈ ਜਾਂਦਾ ਸੀ। ਬਾਕੀ ਅੰਦਰ ਤੋਂ ਸਾਰੀ ਲੋਕੇਸ਼ਨ।
ਲਓ ਜੀ, ਅਸੀਂ ਪਹੁੰਚ ਗਏ ਜੀ ਲੋਕੇਸ਼ਨ ਤੇ। ਆਹ ਦੇਖੋ,
ਬਾਕੀ ਤੁਹਾਨੂੰ ਅੰਦਰੋਂ ਸਭ ਕੁਝ ਦਿਖਾਵਾਂਗੇ ਜੀ, ਕਿਹੜਾ ਲੋਕੇਸ਼ਨ ਤੇ ਪਹੁੰਚ ਗਏ ਲੋਕੇਸ਼ਨ।
ਬਾਕੀ ਸਾਰਾ ਕੁਝ ਹੁਣ ਤੁਸੀਂ ਬਸ ਵਲੌਗ ਨਾਲ ਜੁੜੇ ਰਹੋ, ਸਾਰਾ ਕੁਝ ਦਿਖਾਵਾਂਗੇ, ਸ਼ੂਟ ਹੁੰਦਾ ਵੀ ਵਿਖਾਵਾਂਗੇ, ਸਾਰਾ ਕੁਝ ਦਿਖਾਵਾਂਗੇ ਜੀ ਤੁਹਾਨੂੰ। ਤੇ ਬਸ ਤੁਸੀਂ ਵਲੌਗ ਨਾਲ ਬਣੇ ਰਹੋ ਐਂਡ ਤੱਕ।
ਲਓ ਜੀ, ਹੁਣ ਅਸੀਂ ਹੋਵਾਂਗੇ ਰੈਡੀ।
ਹੁਣ ਅਸੀਂ ਹੋਵਾਂਗੇ ਰੈਡੀ ਤੇ ਸਾਡਾ ਸਾਰੀ ਟੀਮ ਪਹੁੰਚ ਚੁੱਕੀ ਆ,
ਸਾਰੀ ਟੀਮ ਪਹੁੰਚ ਚੁੱਕੀ ਹੈ।
ਤੇ ਤੁਹਾਨੂੰ ਵੀਡੀਓ ਡਾਇਰੈਕਟਰ ਬਾਈ ਜਗਦੇਵ ਟਹਿਣੇ ਨਾਲ ਵੀ ਮਿਲਾਵਾਂਗੇ।
ਇੱਥੇ ਲਾ ਦਈਏ।
ਤੇ ਆਹ ਖੜੀ ਬਾਈ ਦੀ ਗੱਡੀ ਮੇਲਾ ਟੀਵੀ।
ਹਾਂ, ਇੱਧਰ ਲਾ ਲਓ ਮਨ। ਹਾਂ,
ਤੇ ਬਾਈ ਜਗਦੇਵ ਨਾਲ ਤੁਹਾਨੂੰ ਕਰਾਵਾਂਗੇ ਰੂਬਰੂ, ਸਾਡੇ ਜਿਹੜੇ Song direct ਕਰ ਰਹੇ ਆ। ਤੇ ਮਣੀ, ਕੁਝ ਬੋਲਣਾ ਚਾਹੋਗੇ?
ਬਸ ਹੁਣ ਬਾਅਦ ਚੋਂ ਬੋਲਦੇ ਹਾਂ, ਥੋੜਾ ਟਾਈਮ ਰੋਕ ਕੇ ਬੋਲਦੇ।
ਬਸ ਬਈ, ਬਹੁਤ ਵਧੀਆ ਪਹੁੰਚ ਗਏ ਅਸੀਂ। ਫੇਰ ਬਾਈ ਆਪਣੇ ਅਰਜਨ ਢਿੱਲੋਂ ਤੇ ਜੀ ਖਾਨ ਵੀ ਆਪਾਂ ਉਹਨਾਂ ਦੇ ਪਿੰਡ ਵਿੱਚ ਦੀ ਲੰਘ ਕੇ ਆਏ ਆ, ਤੇ ਪਰ ਉਹ ਹੈ ਨਹੀਂ ਸੀ ਬਾਈ ਹੁਣੀ, ਚੰਡੀਗੜ੍ਹ ਗਏ ਵੇ ਆ।
ਤੇ ਹਾਂਜੀ, ਇੱਕ ਜੀ ਹਸਤਿੰਦਰ ਵੀ।
ਚਲੋ ਸਤਿੰਦਰ ਜਿਹਦਾ ਬਾਈ ਦਾ ਗਾਣਾ ਹੈਗਾ ਗੋਲ ਚੌਂਕ, ਗੋਲ ਚੌਂਕਾਂ 'ਚ ਘੁੰਮਦੇ ਮਿਲ ਜਾਂਗੇ।
ਗੋਲ ਚੌਂਕਾਂ ਦੇ। ਹਾਂ ਹਾਂ,
ਇਹ ਸਾਰੇ ਮਤਲਬ ਵੀ ਆਪਣੇ ਰਿਸਪੈਕਟਡ ਸਿੰਗਰ।
ਤੇ ਬਾਈ ਹੁਣਾਂ ਦੇ ਭਦੌੜ ਪਿੰਡ ਆ ਬਾਈ ਹੁਣਾਂ ਦਾ ਇਹਨਾਂ ਦਾ, ਤੇ ਉਹ ਬਾਈ ਹੁਣੀ ਚੰਡੀਗੜ੍ਹ ਗਏ ਕਰਕੇ ਨਹੀਂ ਮਿਲੇ। ਚਲੋ ਕੋਈ ਗੱਲ ਨਹੀਂ, ਫੇਰ ਜ਼ਰੂਰ ਮਿਲ ਕੇ ਜਾਵਾਂਗੇ। ਸਤਿ ਸ਼੍ਰੀ ਅਕਾਲ। ਚਲੋ ਬਲੌਗ।
ਚਲੋ ਮਿਲਦੇ ਆ ਜੀ ਤੁਹਾਨੂੰ ਅਸੀਂ,
ਨਾਲ ਹੀ ਆ ਜਾਓ।
ਆ ਜਾਓ। ਲਓ ਜੀ, ਅਸੀਂ ਪਹੁੰਚੇ ਆ ਜੀ ਆਪਣਾ ਵਲੌਗ ਸ਼ੂਟ ਤੇ, ਤੇ ਹੁਣ ਅਸੀਂ ਕਰਾਂਗੇ Song shoot ਤੇ ਮੈਡਮ ਆ ਗਏ ਸਾਡੇ ਨਾਲ ਤੇ ਅਸੀਂ ਨਿਕਲ ਰਹੇ ਹਾਂ, ਤੇ ਸਾਡੇ ਜੱਚੇ ਬੱਚੇ ਸਾਰੇ ਨਾਲ ਹੀ ਆ।
ਏਦਾਂ ਇੱਧਰ ਅਸੀਂ ਨਿਕਲ ਰਹੇ ਹਾਂ। ਅੱਜ ਇਹਨਾਂ ਨੂੰ ਵੀ ਅਸੀਂ ਸ਼ੂਟ ਦਿਖਾਉਣੇ ਦਿਖਾਉਣਾ ਸੀ।
ਅੱਜ ਸਾਰਿਆਂ ਨੂੰ ਸ਼ੂਟ ਦਿਖਾਵਾਂਗੇ ਤੇ ਨਾਲ ਨਾਲ ਸ਼ੂਟ ਦੀਆਂ ਤੁਹਾਨੂੰ ਵੀਡੀਓ ਵੀ
ਮੈਂ ਨਹੀਂ
ਇੱਧਰ ਇੱਧਰ ਇਹ ਦੇਖੋ ਪਾਪਾ, ਇਹ ਦੇਖ,
ਦਿਖਾਵਾਂਗੇ ਅਸੀਂ।
ਇਧਰ ਬਣਾਈ ਪਈ ਹਾਂ। ਚੱਲਿਆ ਮੈਂ ਤਾਂ ਨਾ ਬਾਏ, ਮੈਂ ਨਹੀਂ ਆਉਂਦਾ ਬਾਏ।
ਉਧਰ ਆਹ ਦੇਖੋ, ਉਹ ਆਂਦਾ ਵੀ ਪਾਪਾ ਆ ਜਾ।
ਇੱਧਰ ਇਹ ਇਹ
ਹਾਂ ਤੂੰ ਆ ਜਾ।
ਇੱਧਰ ਦੇਖੋ ਤੁਸੀਂ, ਰੌਣਕ ਮੇਲਾ ਸਾਡਾ ਨਾਲ ਹੀ ਹੁੰਦਾ ਸਾਰਾ ਕੁਝ।
ਓਏ
ਲੋਕੇਸ਼ਨ ਤਾਂ ਦਿਖਾਓ ਜੀ। ਆਹ ਦੇਖੋ ਜੀ, ਬਿਨਾਂ ਅੱਗੇ ਅੰਦਰ ਆਉਣਾ, ਫੋਟੋ ਖਿੱਚਣਾ ਸਖਤ ਮਨਾ ਹੈ। ਆ ਰਹੀ ਜੀ ਸਾਡੀ ਲੋਕੇਸ਼ਨ। ਲਓ ਜੀ, ਆਹ ਸਾਡੀ ਹੈਗੀ ਹੈ ਜੀ ਲੋਕੇਸ਼ਨ, ਉੱਥੇ ਤਿਆਰ ਹੋ ਰਹੀ ਜੀ ਸਾਡੇ ਆਰਟਿਸਟ।
ਉਰੇ ਆ ਜਾ ਇੱਧਰ।
ਲਓ ਜੀ, ਇਹ ਸਾਡੀ ਆ ਲੋਕੇਸ਼ਨ।
ਓਏ
ਤੇ
ਰਹਿਮਤ ਦੀ ਆਂਦੀ।
ਲੋਕੇਸ਼ਨ ਤੇ ਪਹੁੰਚ ਗਏ ਤੇ ਹੁਣ ਬਸ ਥੋੜੇ ਟਾਈਮ ਤੱਕ ਸਾਡਾ ਗਾਣਾ ਸ਼ੂਟ ਹੋਣ ਵਾਲਾ ਤੇ ਤੁਹਾਨੂੰ ਦਿਖਾਵਾਂਗੇ ਜੀ ਸਾਰਾ ਕੁਝ ਅੱਗੇ ਗਾਣੇ ਦਾ ਤੇ
ਮੜੇ ਫੋਨ ਕਰ ਦਈਏ ਫਿਰ ਘਰੇ ਫੋਨ ਲਾ ਕੇ,
ਦੇਖਾਂਗੇ ਜੀ ਸਾਰਾ ਕੁਝ। ਤੇ ਮਣੀ ਇੱਧਰ ਘਰੇ ਫੋਨ ਲਾ ਕੇ ਦੱਸੀ ਜਾਂਦਾ ਵੀ ਅਸੀਂ ਪਹੁੰਚ ਗਏ ਆ।
ਘਰੇ ਫੋਨ ਲਾ ਕੇ ਦੱਸ ਆਉਂਦੀ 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 ਸ਼ਰਾਰਤਾਂ ਸ਼ੁਰੂ ਹੋ ਗਈਆਂ ਸਾਰਿਆਂ ਦੀ।
ਘਰੇ ਫੋਨ ਲਾ ਕੇ ਦੱਸ ਰਹੇ ਵੀ ਅਸੀਂ ਪਹੁੰਚ ਗਏ। ਸਾਰੇ ਕਹਿਣ ਲੱਗ ਗਏ ਵੀ ਹੁਣ ਸਾਰੇ ਕਹਿਣ ਲੱਗ ਗਏ ਵੀ ਅਗਲਾ ਗਾਣਾ ਅਸੀਂ ਆਪ ਹੀ ਸ਼ੂਟ ਕਰ ਲਾਂਗੇ, ਬਾਈ ਜਗਦੇਵ ਟਹਿਣੇ ਦੀ ਤਾਂ ਲੋੜ ਨਹੀਂ। ਤੇ ਹੁਣ ਬਸ ਬਾਈ ਜੀ ਥੋੜ੍ਹੇ ਬਿਜੀ ਸੀ, ਅਸੀਂ ਤਾਂ ਨਹੀਂ ਦਿਖਾਇਆ। ਬਸ ਨਾਲ ਨਾਲ ਸ਼ੂਟ ਜਿਵੇਂ ਹੋਊਗਾ ਬਾਈ ਜੀ ਤੁਹਾਨੂੰ ਕਰਾਵਾਂਗੇ ਦਰਸ਼ਨ। ਤੇ ਲੋਕੇਸ਼ਨ ਤੁਸੀਂ ਦੇਖ ਹੀ ਸਕਦੇ ਹੋ ਮੇਰੇ ਮਗਰ ਇਸ ਸਾਈਡ ਆ, ਮਤਲਬ ਵੀ ਸਾਰੀ ਲੋਕੇਸ਼ਨ ਹੀ ਆ।
ਆ ਰਹਿਮਤ ਕੌਰ ਵੀ ਸਾਡੇ ਆਏ ਆ ਨਾਲ।
ਤੇ
ਬਾਈ ਸਾਹਿਬ, ਆ ਦੇਖੋ ਇਧਰ
ਦੇਖੋ ਰਹਿਮਤ
ਸਾਡਾ ਟੱਬਰ ਸਾਰਾ ਅਸੀਂ ਲੈ ਕੇ ਆਏ ਸ਼ੂਟ ਤੇ ਅੱਜ ਨਾਲ। ਉਧਰ ਆ ਬਾਲਾ ਸੀਰੀਅਸ ਬੰਦਾ ਹੋਇਆ ਪਿਆ ਹੁਣ ਤੇ
ਤੇ ਬਾਈ ਜਗਦੇਵ ਵੀ ਸੋਚਦਾ ਹੋਣਾ ਵੀ ਇੰਨੇ ਬੰਦੇ ਮੇਰੇ ਨਾਲ ਨਹੀਂ ਵੀ ਜਿੰਨੇ ਤੁਸੀਂ ਆਪ ਚੱਕੀ ਫਿਰਦੇ ਆ।
ਇੱਧਰ ਬੰਦਾ
ਸਾਡੀ ਰਹਿਮਤ ਵੀ ਆਇਆ ਸਾਡੇ ਸ਼ੂਟ ਤੇ, ਪਹਿਲੇ ਦਿਨ ਸਾਡਾ ਸ਼ੂਟ ਸੀਗਾ।
ਉਧਰ ਭੰਗੜਾ।
ਲਓ ਜੀ, ਆਹ ਦੇਖੋ ਜੀ, ਆਹ ਲੋਕੇਸ਼ਨ ਆ ਜੀ। ਅੱਗੇ ਤੁਹਾਨੂੰ ਹੋਰ ਦਿਖਾਵਾਂਗੇ, ਲੋਕੇਸ਼ਨ ਬਹੁਤ ਵੱਡੀ ਆ। ਦੇਖੋ ਜੀ, ਲੋਕੇਸ਼ਨ ਬਹੁਤ ਜ਼ਿਆਦਾ ਵੱਡੀ ਆ। ਤੁਹਾਨੂੰ ਸਾਰੇ ਸ਼ਾਰਟ, ਸਾਰੇ ਵਲੌਗ 'ਚ ਸਾਰਾ ਕੁਝ ਦਿਖਾਵਾਂਗੇ ਵੀ ਕਿੱਦਾਂ ਕਿੱਦਾਂ ਬਣਿਆ ਵਿਆ। ਤੇ ਇੱਧਰ ਸਾਰਾ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਸਾਰਾ ਕੱਚਾ ਘਰ ਘੁਰ ਬਣਿਆ ਗਾ। ਤੇ ਮਤਲਬ ਵੀ ਸਾਰੀ ਲੋਕੇਸ਼ਨ ਤੁਹਾਨੂੰ ਦਿਖਾਵਾਂਗੇ। ਆਹ ਲੋਕੇਸ਼ਨ ਦੇਖੋ ਤੁਸੀਂ, ਬਹੁਤ ਸੋਹਣੀ ਬਣੀ ਵੀ ਹੈ ਲੋਕੇਸ਼ਨ ਲਾਹੌਰ, ਸਾਡੇ ਲਹਿੰਦੇ ਪੰਜਾਬ ਵਾਲੇ। ਤੇ ਦੇਖੋ ਜੀ, ਆਹ ਲੋਕੇਸ਼ਨ ਦੇਖੋ ਤੁਸੀਂ, ਬੜੀ ਸੋਹਣੀ ਲੋਕੇਸ਼ਨ ਬਣੀ ਵੀ ਹੈ। ਤੇ ਆਹ ਸਾਰਾ ਜੀ ਖੂਹ ਖਾਹ ਬਣਿਆ ਵਿਆ, ਖੂਹ ਬਣਿਆ ਵਿਆ। ਤੇ ਦੇਖੋ ਅਟਾਰੀ, ਅਟਾਰੀ ਚੌਵੀ ਕਿਲੋਮੀਟਰ। ਤੇ ਆਹ ਦੇਖੋ ਜੀ ਗੱਡੀ, ਇਹ ਕਿਹੜੀ ਬਣੀ, ਫੀਏਟ ਗੱਡੀ ਹੈ ਨਾ ਇਹ? ਗੱਡੀ ਫੀਏਟ ਆ ਜੀ। ਤੇ ਆਹ ਲੋਕੇਸ਼ਨ ਦੇਖੋ ਜੀ ਤੁਸੀਂ, ਆਹ ਕੱਚੇ ਘਰ ਵਾਲੀ ਲੋਕੇਸ਼ਨ ਆ ਜਿੱਥੇ ਸਾਡਾ ਗਾਣਾ ਸ਼ੂਟ ਹੋਣਾ। ਤੇ ਅਸੀਂ ਆਖਿਆ ਵੀ ਚਲੋ ਤੁਹਾਨੂੰ ਵੀ ਵਿਖਾਈ ਜਾਵੇ ਲੋਕੇਸ਼ਨ, ਬਹੁਤ ਸੋਹਣੀ ਬਣੀ ਵੀ ਆ ਲੋਕੇਸ਼ਨ। ਦੇਖੋ ਤੁਸੀਂ ਵੀ ਵੇਖੋ। ਆਹ ਸਾਡਾ ਜੀ ਆਰਫ ਪ੍ਰਤਾਪ ਸਿੰਘ ਬਰਾੜ, ਦੇਖੋ ਮਣੀ ਸਾਡਾ ਪੀ ਰਿਹਾ ਹੁੱਕਾ। ਦੇਖੋ ਜੀ, ਮਤਲਬ ਵੀ ਤੁਹਾਨੂੰ ਹਰ ਇੱਕ ਚੀਜ਼ ਮਿਲ ਜੂਗੀ ਇਹ ਲੋਕੇਸ਼ਨ ਤੇ। ਆ ਪਈ ਆਪਣੇ ਹੀਰ ਵਾਰਿਸ ਸ਼ਾਹ ਦੀ ਕਿਤਾਬ। ਤੇ ਆਹ ਦੇਖੋ ਤੁਸੀਂ ਪੁਰਾਣਾ ਟੀਵੀ, ਪੱਠਿਆਂ ਵਾਲਾ ਟੋਕਾ, ਚਰਖਾ, ਜਿਹਨੂੰ ਅੱਜ ਕੱਲ੍ਹ ਲੋਕ ਮਤਲਬ ਵੀ ਭੁੱਲਦੇ ਹੀ ਜਾ ਰਹੇ ਆ। ਦੇਖੋ ਟੀਵੀ, ਮਤਲਬ ਅੱਜ ਕੱਲ੍ਹ ਇਹ ਅੱਜ ਕੱਲ੍ਹ ਦੇ ਆਪਣੇ ਨਵੀਂ ਜਨਰੇਸ਼ਨ ਨੂੰ ਤਾਂ ਨਹੀਂ ਕੁਛ ਇੰਨਾ ਪਤਾ ਹੋਣਾ ਜ਼ਿਆਦਾ। ਆਹ ਦੇਖੋ ਜੀ ਪੁਰਾਣੇ ਭਾਂਡੇ ਦੇਖਿਓ। ਆਹ ਜੀ ਸਾਡੀ ਲੋਕੇਸ਼ਨ ਦੇਖੋ, ਇੱਥੇ ਅਸੀਂ ਗਾਣਾ ਸ਼ੂਟ ਕਰਨਾ। ਤੇ ਵਲੌਗ ਨੂੰ ਵੱਧ ਤੋਂ ਵੱਧ ਤੁਸੀਂ ਪਿਆਰ ਦੇਣਾ ਤੇ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਣਾ, ਇੰਟਰਸਟਿੰਗ ਹੋਣ ਵਾਲਾ ਵਲੌਗ। ਤੇ ਇੱਧਰ ਦੇਖੋ ਜੀ, ਇੱਧਰ ਬਣਾਇਆ ਬਾਜ਼ਾਰ, ਦੇਖੋ ਇੱਥੇ ਬਣਾਇਆ ਜੀ ਬਾਜ਼ਾਰ। ਦੇਖੋ ਤੇ ਗਾਣਾ ਗੁਣਾ ਸ਼ੂਟ ਹੋਣ ਕਰਕੇ ਸਾਰੀਆਂ ਤਿਆਰੀਆਂ ਕੀਤੀਆਂ ਪਈਆਂ। ਬਹੁਤ ਸੋਹਣੀ ਲੋਕੇਸ਼ਨ ਆ, ਗਾਣਾ ਬਹੁਤ ਘੈਂਟ ਬਣੂਗਾ ਇੱਥੇ।
ਆਹ ਦੇਖੋ ਜੀ, ਆਹ ਦੇਖੋ ਜੀ, ਸਟੇਸ਼ਨ ਮਾਸਟਰ, ਉਡੀਕ ਘਰ, ਟਿਕਟ ਘਰ, ਇਹ ਸਾਰੇ ਆਪਣੇ ਲਾਹੌਰ ਦਾ ਸਟੇਸ਼ਨ ਬਣਾਇਆ ਆਪਣੇ ਲਹਿੰਦੇ ਪੰਜਾਬ ਵਾਲੇ ਬਾਈ। ਆਹ ਦੇਖੋ ਜੀ, ਇਹ ਆ ਸਾਰਾ ਜੀ ਆਪਣਾ ਲੋਕੇਸ਼ਨ ਦਾ ਤਾਮਾ ਜਾਮਾ ਬਣਿਆ ਪਿਆ। ਇੱਥੇ ਗਾਣਾ ਸ਼ੂਟ ਹੋਣਾ ਸਾਡਾ। ਆ ਵੀ ਦੇਖੋ ਜੀ ਲੋਕੇਸ਼ਨ। ਆ ਸਕੂਟਰ ਪੁਰਾਣਾ, ਇੱਥੇ ਬਹਿ ਕੇ ਅਸੀਂ ਵੀਡੀਓ ਵੀਡੀਓ ਬਣਾਵਾਂਗੇ, ਫੋਟੋਆਂ ਫੋਟੋਆਂ ਖਿੱਚਾਂਗੇ। ਸਾਰਾ ਬਣਿਆ ਜੀ ਸਾਰਾ ਕੁਛ।
ਸਤਿ ਸ਼੍ਰੀ ਅਕਾਲ ਜੀ। ਤੁਸੀਂ ਲਾਹੌਰ ਤੋਂ ਵਾਪਸ ਆ ਗਏ, ਇੱਧਰ ਚੜ੍ਹਦੇ ਪੰਜਾਬ ਵਾਲੇ ਡਿੱਕੀ ਜਾਂਦੇ ਆ।
ਨਹੀਂ, ਲਹਿੰਦੇ ਪੰਜਾਬ ਵਾਲੇ ਬਾਈਆਂ ਨੇ ਪਿਆਰ ਬਹੁਤ ਦਿੱਤਾ ਸੀ, ਤਾਂ ਅਸੀਂ ਲਾਹੌਰੋਂ ਮੁੜ ਨਹੀਂ ਸਕੇ ਛੇਤੀ।
ਅੱਛਾ, ਠੀਕ ਹੈ, ਆ ਜਾਓ ਫਿਰ ਆਪਾਂ ਹੁਣ ਡਰੈਸ ਵਗੈਰਾ ਚੱਕ ਲਈਏ ਸਭ ਕੁਝ ਤੇ ਫਿਰ ਆਪਾਂ ਤਿਆਰ ਹੋਈਏ।
ਹੂੰ ਉਹ ਸਾਡੇ ਪਰਿਵਾਰ ਆ ਰਿਹਾ ਜੀ ਸਾਡਾ।
ਹਾਂਜੀ।
ਇਹ ਸਾਡੇ ਦੇਸ਼ ਦੇ ਵਾਰਸ, ਪੰਜਾਬ ਦੇ ਵਾਰਸ।
ਬੂਆ, ਮੰਮੀ ਕਿੱਧਰ ਗਈ? ਉਹ ਤੁਹਾਡੀ
ਤੇ
ਉਹ ਰਹਿਮੇ ਤੇ ਪਾਪਾ ਨੇ।
ਇੱਧਰ ਸਾਡੀ ਰਹਿਮਤ ਮਾਰੀ ਜਾਂਦੀ ਗੱਲਾਂ ਜੀ। ਇਹ ਵੀ ਲੋਕੇਸ਼ਨ ਤੇ ਆਏ ਆ ਜੀ, ਸ਼ੂਟ ਕਰਨ ਆਏ ਆ ਮੇਰੇ ਰਹਿਮਤ।
ਦੇਖੋ, ਤੁਹਾਡੇ ਵੱਲ ਵੇਖੋ।
ਹਾਂ।
ਲੋ ਜੀ, ਤਿਆਰੀ ਹੋ ਰਹੀ ਹੈ ਜੀ ਸਾਡੀ ਮੇਕਅਪ ਦੀ। ਗਾਣੇ ਦਾ ਸ਼ੂਟ ਤੇ ਮੇਕਅਪ ਚੱਲ ਰਿਹਾ।